ਇਸ ਟਾਈਮ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਗਾਤਾਰ ਜਿਹੜਾ ਧਰਨਾ ਮੁਜ਼ਾਹਰਾ ਚੱਲ ਰਿਹਾ, ਉਸ ਨੂੰ ਲੈ ਕੇ ਇੱਥੇ ਲੋਕ ਜਿਹੜੇ ਇਕੱਠੇ ਹੋਏ ਨੇ। ਸਵੇਰ ਤੋਂ ਜਿਹੜਾ ਇਕੱਠ ਨਹੀਂ ਹੋਣ ਦਿੱਤਾ ਗਿਆ। 144 ਧਾਰਾ ਲਾਉਣ ਦੀ ਵੀ ਗੱਲ ਕੀਤੀ ਗਈ ਹੈ। ਸਾਹਮਣੇ ਆਈ ਆ ਕਿ ਹੁਣ ਜਿਹੜੀ ਚੰਡੀਗੜ੍ਹ ਪੁਲਿਸ ਆ ਜਿਹੜੀ ਉਹ ਐਕਸ਼ਨ ਦੀ ਤਿਆਰੀ 'ਚ ਨਜ਼ਰ ਆ ਰਹੀ ਆ। ਇਧਰਲੇ ਪਾਸੇ ਇੱਕ ਬੱਸ ਮੰਗਾਈ ਗਈ ਆ। ਪਹਿਲਾਂ ਵੀ ਜਿਹੜੀਆਂ ਕਈ ਬੱਸਾਂ ਭਰ ਕੇ ਲਿਜਾਈ ਗਈ ਆ ਤੇ ਹੁਣ ਜਿਹੜੀ ਫੇਰ ਇੱਕ ਬੱਸ ਆ ਜਿਹੜੀ ਉਹ ਮੰਗਾਈ ਗਈ ਆ। ਜਿਹੜੇ ਪੁਲਿਸ ਪਾਰਟੀ ਇੱਥੇ ਪਹੁੰਚੀ ਆ, ਗੱਲਬਾਤ ਕਰਦੇ ਆ ਕੀ ਮਸਲਾ। ਬੱਸ ਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਬੱਸ ਨੂੰ ਦਿਖਾਇਆ ਜਾਵੇ ਕਿ ਜਿਹੜੀ ਬੱਸ ਆ ਉਹ ਐਕਸ਼ਨ ਦੀ ਤਿਆਰੀ ਦੇ ਵਿੱਚ ਇਸ ਟਾਈਮ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਦਿਖਾਉਣੇ ਆ ਤੁਹਾਨੂੰ ਅਸੀਂ। ਚੰਡੀਗੜ੍ਹ ਪੁਲਿਸ ਜਿਹੜੀ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਬੱਸਾਂ ਜਿਹੜੀਆਂ ਚੱਲਦੀਆਂ ਉਹ ਪੰਜਾਬ ਪੁਲਿਸ ਅੱਜ ਚੰਡੀਗੜ੍ਹ ਪੁਲਿਸ ਆ ਜਿਹੜੀ ਇਸਤੇਮਾਲ ਕਰ ਰਹੀ ਆ ਤੇ ਇਸ ਦੇ ਵਿੱਚ ਭਰ ਭਰ ਕੇ ਜਿਹੜੇ ਪ੍ਰਦਰਸ਼ਨਕਾਰੀਆਂ ਨੂੰ ਲਿਜਾਇਆ ਜਾ ਰਿਹਾ, ਜਿਹੜੇ ਧਰਨਾ ਦੇਣ ਵਾਲੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਇਧਰਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਇਸ ਟਾਈਮ ਨੌਜਵਾਨ ਮੌਜੂਦ ਨੇ, ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਉਹ ਵੀ ਇੱਥੇ ਪਹੁੰਚੀਆਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਪਹੁੰਚੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਪਹੁੰਚੀਆਂ ਨੇ। ਇਹ ਹੁਣ ਦੇਖਦੇ ਹਾਂ ਕਿ ਐਕਸ਼ਨ ਕਿਹੜੇ ਹਿਸਾਬ ਨਾਲ ਜਿਹੜੀ ਐਕਸ਼ਨ ਆ ਉਹ ਚੰਡੀਗੜ੍ਹ ਪੁਲਿਸ ਕਰਦੀ ਆ, ਕਿੱਦਾਂ ਦਾ ਐਕਸ਼ਨ ਹੁੰਦਾ। ਬੱਸ ਆ ਜ਼ਰੂਰ ਉਹਨਾਂ ਨੇ ਲਗਾਈ ਗਈ ਆ। ਦੂਸਰੇ ਪਾਸੇ ਜਿਹੜੀ ਚੰਡੀਗੜ੍ਹ ਪੁਲਿਸ ਇੱਕ ਪਾਸੇ ਆ ਤੇ ਦੂਸਰੀ ਸਾਈਡ ਦੇ ਉੱਤੇ ਜਿਹੜਾ ਲੋਕਾਂ ਨੂੰ ਰੋਕਿਆ ਗਿਆ। ਇਧਰਲੇ ਪਾਸੇ ਜਿਹੜੀਆਂ ਗੱਡੀਆਂ ਉਹ ਬੈਕ ਕਰਾਈਆਂ ਜਾ ਰਹੀਆਂ ਨੇ, ਬੱਸ ਜਿਹੜੀ ਬੈਕ ਕਰਾਈ ਜਾ ਰਹੀ ਆ। ਤਸਵੀਰ ਤੁਹਾਡੇ ਸਾਹਮਣੇ ਆ ਜਿਹੜੀ ਇਧਰਲੇ ਪਾਸੇ ਧਰਨਾ ਵੀ ਜਿਹੜਾ ਲੱਗਿਆ ਹੋਇਆ ਵਾ। ਸਥਿਤੀ ਪੂਰੀ ਤਣਾਅਪੂਰਨ ਜਿਹੜੀ ਬਣਦੀ ਨਜ਼ਰ ਆ ਰਹੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਿਹੜੇ ਜੈਕਾਰੇ ਆ ਉਹ ਲੱਗ ਰਹੇ ਨੇ ਲਗਾਤਾਰ। ਤਸਵੀਰਾਂ ਤੁਹਾਡੇ ਅਸੀਂ ਸਾਹਮਣੇ ਅਸੀਂ ਦਿਖਾ ਰਹੇ ਹਾਂ ਇਸ ਟਾਈਮ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਇੱਧਰਲੀ ਸਾਈਡ ਦਿਖਾਈਆਂ ਜਾਣ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ, ਕੀ ਹੈ ਜਿਹੜੀ ਗੱਲਬਾਤ ਆ, ਜਿਹੜੀ ਐਕਸ਼ਨ, ਕਿਹੋ ਜਿਹਾ ਐਕਸ਼ਨ ਆ ਜਿਹੜਾ ਉਹ ਚੰਡੀਗੜ੍ਹ ਪੁਲਿਸ ਕਰਦੀ ਆ। ਇਸ ਟਾਈਮ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਿਹੜੀ ਤਿਆਰੀ ਕੀਤੀ ਜਾ ਰਹੀ ਆ।
ਜਿਹੜੀ ਪੁਲਿਸ ਸਾਡੇ ਡਾਂਗਾਂ ਮਾਰਦੀ ਹੈ, ਉਹਦਾ ਕੋਈ ਨੇਤਾ ਹੈ, ਉਹ ਨੇਤਾ ਆਈਜੀ, ਡੀਆਈਜੀ ਜਾਂ ਐਸਐਸਪੀ ਹੈ, ਸਾਰੀ ਪੁਲਿਸ ਉਹਦੇ ਪਿੱਛੇ ਹੈ। ਤੁਸੀਂ ਵੀ ਆਪਦੇ ਲੀਡਰਾਂ ਦੇ ਨਾਲ ਜਿਵੇਂ ਉਹ ਕਹਿੰਦੇ ਨੇ ਉਦਾਂ ਅਨੁਸ਼ਾਸਨ ਚ ਰਹਿ ਕੇ ਆਪਾਂ ਲੜਨਾ ਹੈ। ਪਹਿਲੀ ਗੱਲ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਡਾਂਗ ਖਾਣ ਤੋਂ ਡਰਦੇ ਹਾਂ, ਅਸੀਂ ਜੇਲ੍ਹ ਜਾਣ ਤੋਂ ਡਰਦੇ ਹਾਂ। ਇਹ ਅਸੀਂ ਸਭ ਕੁਝ ਕਰ ਸਕਦੇ ਹਾਂ।
ਇਸ ਟਾਈਮ ਜਿਹੜਾ ਉਹ ਹੱਲਾ ਬੋਲ ਦਿੱਤਾ ਗਿਆ। ਇਸ ਟਾਈਮ ਜਿਹੜਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲ ਨੂੰ ਜਿਹੜੇ ਚਾਲੇ ਪਾ ਦਿੱਤੇ ਗਏ ਨੇ ਤੇ ਦੂਸਰੇ ਪਾਸੇ ਜਿਹੜੀ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਜਿਹੜੀਆਂ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਤੇ ਅਗਲੇ ਪਾਸੇ ਮੀਡੀਆ ਦੇ ਜਿਹੜੇ ਚਾਲੇ ਆ ਉਹ ਪਾ ਦਿੱਤੇ ਗਏ ਨੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੈਕਟਰ 15 ਦੇ ਸਾਹਮਣੇ ਦੀ ਜਿਹੜੀ ਮਾਰਕੀਟ ਆ, ਉੱਥੋਂ ਜਿਹੜੇ ਚਾਲੇ ਆ ਉਹ ਪਾ ਦਿੱਤੇ ਗਏ ਨੇ ਇਸ ਟਾਈਮ। ਤਾਂ ਜਿਹੜੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਚੰਡੀਗੜ੍ਹ ਪੁਲਿਸ ਦੇ ਵੱਲੋਂ, ਜਿਹੜੀ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਸਿੱਧੀ ਜਿਹੜੀ ਤਰ੍ਹਾਂ ਪੁਲਿਸ ਦੇ ਦੂਸਰੇ ਪਾਸੇ ਜਿਹੜੇ ਲੰਘਦੇ ਹੋਏ, ਜਿਹੜੇ ਕਿ ਅੱਗੇ ਵਧਦੇ ਹੋਏ ਲੋਕ ਆ ਜਿਹੜੇ ਅੱਗੇ ਵਧਣੇ ਸਟਾਰਟ ਹੋ ਚੁੱਕੇ ਨੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਜਿਹੜੀਆਂ ਰੋਕਾਂ ਨੂੰ ਉਹ ਤੋੜਨ ਲੱਗੇ ਨੇ। ਲਗਾਤਾਰ ਤਸਵੀਰ ਵਿਖਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰ ਦਿਖਾ ਦਈਏ ਕਿ ਜਿਹੜੀਆਂ ਰੋਕਾਂ ਤੋੜ ਕੇ ਅੱਗੇ ਜਿਹੜੇ ਉਹ ਵਧ ਰਹੇ ਨੇ। ਤਸਵੀਰ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਲੋਕ ਆ ਜਿਹੜੇ ਪਹਿਲੀ ਰੋਕ ਤੋੜ ਕੇ ਅੱਗੇ ਲੰਘ ਚੁੱਕੇ ਨੇ, ਪਹਿਲੀ ਰੋਕ ਤੋੜ ਕੇ ਜਿਹੜੇ ਅੱਗੇ ਵਧ ਚੁੱਕੇ। ਚੰਡੀਗੜ੍ਹ ਪੁਲਿਸ ਆ ਜਿਹੜੇ ਚੰਡੀਗੜ੍ਹ ਪੁਲਿਸ ਨੂੰ ਦੀਆਂ ਰੋਕਾਂ ਨੂੰ ਤੋੜ ਕੇ ਅੱਗੇ ਵਧ ਚੁੱਕੇ ਨੇ। ਵੱਡੀ ਅਪਡੇਟ ਇਸ ਟਾਈਮ ਦੀ ਜਿਹੜੇ ਹੁਣ ਅਸੀਂ ਮਾਧਿਅਮ ਰਾਹੀਂ ਦਿਖਾ ਰਹੇ ਹਾਂ, ਵੱਡੀ ਅਪਡੇਟ ਤੁਹਾਨੂੰ ਅਸੀਂ ਇੱਕ ਨੰਬਰ ਗੇਟ ਦੇ ਰਾਹੀਂ ਜਿਹੜਾ ਤੋਰਿਆ ਜਾ ਰਿਹਾ, ਇੱਕ ਨੰਬਰ ਗੇਟ ਦੇ ਰਾਹੀਂ ਜਿਹੜਾ ਤੋੜਿਆ ਜਾ ਰਿਹਾ। ਤਸਵੀਰ ਤੁਹਾਨੂੰ ਅਸੀਂ ਇਸ ਟਾਈਮ ਦਿਖਾ ਰਹੇ ਹਾਂ। ਤਸਵੀਰ ਪੂਰੀ ਤੇਜ਼ੀ ਦੇ ਨਾਲ ਜਿਹੜਾ ਅੱਗੇ ਵਧਿਆ ਜਾ ਰਿਹਾ। ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ। ਬਾਜੀ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇੱਕ ਮਿੰਟ ਇੱਥੇ ਰੁਕ ਜਾਈਏ, ਸਾਡਾ ਕੋਈ ਬੰਦਾ ਨਾ ਘੇਰਨ। ਉਹ 5 ਮਿੰਟ ਇੱਥੇ ਰੁਕ ਜਾ, ਉੱਥੇ ਡੱਕੋ ਪਹਿਲਾਂ।
ਜਿਹੜਾ ਕਿ ਇੱਥੇ ਰੋਕਿਆ ਜਾ ਰਿਹਾ ਇੱਕ ਨੰਬਰ ਗੇਟ ਵੱਲ ਨੂੰ ਜਿਹੜੇ ਲੋਕ ਆ ਉਹ ਵੱਧ ਚੁੱਕੇ ਨੇ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਈਏ ਕਿ ਜਿਹੜਾ ਮਾਹੌਲ ਆ ਉਹ ਜਿਹੜੀਆਂ ਇੱਕ ਨੰਬਰ ਗੇਟ ਦੇ ਨਾਲ ਜਿਹੜੀਆਂ ਵੱਧ ਗਈਆਂ ਨੇ। ਮੈਡਮ ਮੇਰੇ ਨਾਲ ਰਹਿ।
ਮੈਂ ਉਹੀ ਵੇਖੋ ਤਾਂ ਤੁਸੀਂ ਸਾਡੇ ਵੱਡੇ ਭਰਾ ਜੇ,
ਯਾਰ ਕਿਉਂ ਤੱਕ
ਤੁਹਾਡੀ ਡਿਊਟੀ ਹੈ।
ਬਿਠਾ ਦਿਓ, ਬਿਠਾ ਦਿਓ ਉੱਥੇ।
ਇੱਕ ਮਿੰਟ, ਇੱਕ ਗੱਲ ਸੁਣ ਲੈ। ਰੁਕ ਜਾ, ਰੁਕ ਜਾ ਯਾਰ।
ਚੰਡੀਗੜ੍ਹ ਪੁਲਿਸ ਦੇ ਵੱਲੋਂ ਰੁਕਣ ਨੂੰ ਰੋਕਿਆ, ਪਰ ਨਹੀਂ ਨਹੀਂ, ਜਿਹੜਾ ਕਿ ਨੌਜਵਾਨ ਉਹ ਅੱਗੇ ਵਧ ਰਹੇ ਨੇ, ਨੌਜਵਾਨ ਅੱਗੇ ਵਧ ਰਹੇ ਨੇ। ਜਿਹੜਾ ਕਿ ਵੱਡਾ ਜਿਹੜਾ ਇਕੱਠ ਆ ਉਹ ਇੱਕ ਨੰਬਰ ਗੇਟ ਦੇ ਨਾਲ ਅੱਗੇ ਵਧ ਰਿਹਾ। ਲਗਾਤਾਰ ਤਸਵੀਰਾਂ ਜਿਹਨੂੰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦੀ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਵੱਡਾ ਜਿਹੜਾ ਇਕੱਠ ਆ ਉਹ ਜਿਹੜਾ ਅੱਗੇ ਵਧ ਰਿਹਾ, ਜਿਹੜਾ ਵੱਡਾ ਇਕੱਠ ਹੈ ਜਿਹੜਾ ਅੱਗੇ ਵਧ ਰਿਹਾ। ਜਿਹੜੀ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਹਾਂ ਇਸ ਟਾਈਮ ਦੀ ਤੇ ਇੱਕ ਨੰਬਰ ਗੇਟ ਦੇ ਉੱਤੋਂ ਦੀ ਜਿਹੜਾ ਇਕੱਠ ਆ ਉਹ ਅੱਗੇ ਵਧਣ ਦੀ ਲਗਾਤਾਰ ਕੋਸ਼ਿਸ਼ ਕਰ ਰਿਹਾ।
ਹਾਏ ਓਏ, ਇੱਕ ਮਿੰਟ ਰੁਕ ਜਾ। ਪੁਲਿਸ ਵੱਲੋਂ ਡਿਟੇਨ ਕੀਤੇ ਹੋਏ ਨੌਜਵਾਨ ਨੂੰ ਛੁਡਾਇਆ ਗਿਆ। ਇਸ ਟਾਈਮ ਛੁਡਾਇਆ ਗਿਆ ਨੌਜਵਾਨਾਂ ਨੂੰ, ਛੁਡਾਇਆ ਗਿਆ ਨੌਜਵਾਨ। ਪੁਲਿਸ ਦੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ। ਨੌਜਵਾਨ ਇਸ ਟਾਈਮ ਯੂਨੀਵਰਸਿਟੀ ਦੇ ਇਸ ਟਾਈਮ ਪੁਲਿਸ ਦੇ ਜਿਹੜੀ ਬੇਕਾਬੂ ਨੌਜਵਾਨ ਹੋ ਚੁੱਕੇ ਨੇ। ਇਸ ਟਾਈਮ ਤਸਵੀਰਾਂ ਤੁਹਾਡੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਚੁੱਕੇ ਨੇ। ਇਸ ਟਾਈਮ ਨੌਜਵਾਨ ਆ ਜਿਹੜੇ ਐਂਟਰ ਹੋ ਚੁੱਕੇ ਨੇ ਪੰਜਾਬ ਸਟੂਡੈਂਟਸ ਯੂਨੀਅਨ ਦੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀ, ਜਿਹੜਾ ਕਿ ਛੋਟੇ ਜਿਹੇ ਇੱਕ ਗੇਟ ਥਾਂ ਦੀ ਜਿਹੜਾ ਕਿ ਵੱਡਾ ਇਕੱਠ ਆ ਜਿਹੜਾ ਨੌਜਵਾਨਾਂ ਦਾ, ਉਹ ਜਿਹੜਾ ਅੰਦਰ ਦਾਖਲ ਹੋ ਚੁੱਕਿਆ। ਇਸ ਟਾਈਮ ਜਿਹੜੀ ਪੁਲਿਸ ਆ ਉਹ ਕੁਝ ਨਹੀਂ ਕਰ ਸਕੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਆਮ ਹਰੇ ਬਿਆਨ ਕਰ ਰਹੀਆਂ ਨੇ। ਲਗਾਤਾਰ ਜਿਹੜਾ ਪ੍ਰੋਟੈਸਟ ਉਹ ਚੱਲ ਰਿਹਾ ਸੀਗਾ ਸਰਕਾਰ ਤੋਂ, ਜਿਹੜਾ ਕਿ ਇਹ ਇਕੱਠ ਆ ਜਿਹੜਾ ਉਹ ਅੱਗੇ ਵੱਧ ਚੁੱਕਿਆ। ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ 1 ਨੰਬਰ ਗੇਟ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੋਂ ਕਿ ਜਿਹੜਾ ਵੱਡੀ ਗਿਣਤੀ ਵਿੱਚ ਨੌਜਵਾਨ ਆ ਜਿਹੜੇ ਉਹ ਐਂਟਰ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਹੋ ਚੁੱਕੇ ਨੇ। ਇਸ ਟਾਈਮ ਜਿਹੜੇ ਗੇਟ ਖੋਲ ਕੇ ਵੱਡੀ ਗਿਣਤੀ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਇੱਧਰਲੇ ਪਾਸੇ ਦਿਖਾਈਆਂ ਜਾਣ। ਵੱਡਾ ਹਜੂਮ ਜਿਹੜਾ ਕਿ ਨੌਜਵਾਨਾਂ ਦਾ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਚੁੱਕਿਆ, ਜਿਹੜਾ ਕਿ ਲਗਾਤਾਰ ਰੋਕਾਂ ਲਾਈਆਂ ਜਾ ਰਹੀਆਂ ਸੀ। ਸਵੇਰ ਕਈ ਨੌਜਵਾਨਾਂ ਨੂੰ ਡਿਟੇਨ ਵੀ ਕੀਤਾ ਗਿਆ। ਜਿਹੜੇ ਨੌਜਵਾਨ ਹੁਣ ਡਿਟੇਨ ਕੀਤੇ ਗਏ ਸੀਗੇ ਉਹਨਾਂ ਨੂੰ ਛੁਡਾਇਆ ਗਿਆ। ਦੂਸਰੇ ਪਾਸੇ ਜੇ ਸੁਰੱਖਿਆ ਦੀ ਗੱਲ ਕਰੀਏ ਤਾਂ ਦਿੱਲੀ ਪੁਲਿਸ ਦੇ ਵੱਲੋਂ ਜਿਹੜੀ ਕਿ ਸੌਰੀ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਿਹੜੀਆਂ ਪ੍ਰਬੰਧ ਕੀਤਾ ਗਿਆ, ਫਾਇਰ ਬ੍ਰਿਗੇਡ ਦੀ ਗੱਡੀ ਖੜੀ ਆ, ਜਿਹੜਾ ਲਗਾਤਾਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੀ ਚੰਡੀਗੜ੍ਹ ਪੁਲਿਸ ਆ ਜਿਹੜੀ ਉਹ ਤੈਨਾਤ ਕੀਤੀ ਗਈ ਆ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਲਗਾਤਾਰ ਜਿਹੜਾ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਿਹੜੀ ਤਿਆਰੀ ਸਪੈਸ਼ਲ ਫੋਰਸ ਜਿਹੜੀ ਲਾਈ ਗਈ ਸੀਗੀ, ਪਰ ਫਿਰ ਵੀ ਜਿਹੜਾ ਬੇਕਾਬੂ ਜਿਹੜੇ ਨੌਜਵਾਨ ਹੋਏ ਆ, ਜਿਹੜੀ ਕਿ ਚੰਡੀਗੜ੍ਹ ਪੁਲਿਸ ਨਹੀਂ ਰੋਕ ਸਕੀ। ਲਗਾਤਾਰ ਬਹੁਤ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ, ਪਰ ਕੋਈ ਵੀ ਜਿਹੜਾ ਨੌਜਵਾਨ ਉਹ ਨਹੀਂ ਰੋਕ ਸਕਿਆ। ਜਿਹੜੇ ਤਕਰੀਬਨ ਤਕਰੀਬਨ ਜਿਹੜਾ ਸਾਰਾ ਨੌਜਵਾਨ ਵੱਡਾ ਇਕੱਠ ਆ ਜਿਹੜਾ ਉਹ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਐਂਟਰ ਹੋ ਚੁੱਕਿਆ। ਇਧਰਲੇ ਪਾਸੇ ਵੱਡੀ ਜਿਹੜੀ ਤਿਆਰੀ ਆ ਜਿਹੜੀ ਚੰਡੀਗੜ੍ਹ ਪੁਲਿਸ ਵੱਲੋਂ ਕੀਤੀ ਗਈ ਸੀਗੀ, ਪਰ ਨੌਜਵਾਨਾਂ ਨੂੰ ਨਹੀਂ ਰੋਕ ਸਕੀ। ਵੱਡਾ ਇਕੱਠ ਆ ਜਿਹੜਾ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਐਂਟਰ ਹੋਇਆ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ। ਸਾਡੇ ਨਾਲ ਤੁਸੀਂ ਜੁੜੇ ਹੋ। ਲਗਾਤਾਰ ਤਸਵੀਰਾਂ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜਾ ਵੱਡਾ ਇਕੱਠ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਐਂਟਰ ਹੋ ਚੁੱਕਿਆ।
ਡੰਡੇ ਹੁਣ ਕਦੇ ਮਾਰ ਲਓ ਡੰਡੇ ਪੁਲਿਸ ਵਾਲਿਆਂ ਨੂੰ, ਆ ਗਏ ਅਸੀਂ।
ਆ ਗਏ ਅਸੀਂ, ਰੋਕ ਲੋ ਜਿਹਨੇ ਰੋਕਣਾ ਹੁਣ।
ਜਿਹੜਾ ਲਗਾਤਾਰ ਹੌਸਲੇ ਜਿਹੜੇ ਉਹ ਨੌਜਵਾਨਾਂ ਦੇ ਜਿਹੜੇ ਬੁਲੰਦ ਆ, ਜਿਹੜਾ ਲਗਾਤਾਰ ਜਿਹੜਾ ਇੱਕ ਨੰਬਰ ਗੇਟ ਤੇ ਜਿਹੜਾ ਪ੍ਰੋਟੈਸਟ ਆ ਜਿਹੜਾ ਹੋ ਰਿਹਾ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।